ਜਿਹੜੇ ਲੋਕਾਂ ਨੂੰ ਲੱਗਦਾ ਹੈ ਕਿ ਹੁਣ ਭੱਲਾ ਸਾਹਿਬ ਦੁਨੀਆ ਤੋਂ ਚਲੇ ਗਏ, ਕਹਾਣੀ ਖਤਮ ਹੈ, ਕਹਾਣੀ ਖਤਮ ਨਹੀਂ ਹੋਈ, ਹੁਣ ਕਹਾਣੀ ਸ਼ੁਰੂ ਹੋਣੀ ਹੈ। ਮੈਨੂੰ ਲੱਗਦਾ ਸੀ ਕਿ ਹੱਲੇ ਟਾਈਮ ਲੱਗੂਗਾ, ਇਹ ਆਪਣੇ ਰੰਗ ਦਿਖਾਉਣਗੇ, ਪਰ ਉਦਣ ਹੀ ਸ਼ਾਮ ਨੂੰ ਫਿਲਮ ਫੇਅਰ ਅਵਾਰਡ ਸੀ ਤੇ ਉੱਥੇ ਰੰਗ ਇਹਨਾਂ ਨੇ ਦਿਖਾਏ ਵੀ। ਇਹ ਪੋਲ ਕਿਉਂ ਖੁੱਲੀ? ਕਿਉਂਕਿ ਜਦੋਂ ਇਹਨਾਂ ਨੂੰ ਦੂਜਾ ਹੱਥ ਮਿਲਦਾ ਤੇ ਪਹਿਲਾ ਹੱਥ ਮਿੰਟ ਦੇ ਵਿੱਚ ਛੱਡ ਦਿੰਦੇ ਆ ਇਹ ਕਲਾਕਾਰ, ਸਿੰਗਰ, ਐਕਟਰ। ਇਹਦੀ ਪੋਲ ਮੀਡੀਆ ਨੇ ਖੋਲੀ, ਜਦੋਂ ਮੁੰਬਈ ਦੇ ਮੀਡੀਆ ਨੇ ਬਾਹ ਫੜੀ ਪੰਜਾਬ ਵਾਲਿਆਂ ਦੀ ਤੇ ਪੰਜਾਬ ਦੇ ਵਿੱਚ ਹੀ ਪੰਜਾਬ ਦੇ ਮੀਡੀਆ ਨੂੰ ਬਗਾਨਾ ਕਰਤਾ ਉਹਨਾਂ ਦੀ ਧਰਤੀ ਤੇ। ਤੇ ਇਸੇ ਬਹਾਨੇ ਚਲੋ ਮੀਡੀਆ ਵਾਲੇ ਬੋਲੇ ਤਾਂ ਸਹੀ, ਪਹਿਲਾਂ ਇਹ ਕਦੀ ਨਹੀਂ ਬੋਲਦੇ, ਇਹਨਾਂ ਦੇ ਪੱਖ 'ਚ ਹੀ ਬੋਲਦੇ ਆ। ਜੇ ਇਹਨਾਂ ਦੇ ਪੱਖ 'ਚ ਨਾ ਬੋਲਦੇ ਹੁੰਦੇ ਤੇ ਅੱਜ ਤੱਕ ਕਿਸੇ ਜਿਨ੍ਹਾਂ ਨਾਲ ਹੀ ਨਹੀਂ ਧੱਕਾ ਕੀਤਾ ਉਹਨਾਂ ਦੀ ਕਿਸੇ ਦੀ ਸੁਣਦੇ, ਪਰ ਇਹਨਾਂ ਨੇ ਸੁਣੀ ਨਹੀਂ। ਇਹਨਾਂ ਤੋਂ ਦੁਖੀ ਹੋ ਕੇ ਲੋਕਾਂ ਨੇ ਚੈਨਲ ਖੋਲੇ, ਕੁਛ ਕੁ ਲੋਕ ਬੋਲਣ ਲੱਗੇ ਆ। ਤੇ ਐਗਜ਼ਾਮਪਲ ਦੇ ਕੇ ਦੱਸੂਗੇ ਕੌਮ ਪਹਿਲਾਂ ਤੋਂ ਕਿੱਦਾਂ ਕਰਦੀ ਆਈ ਤੇ ਜਵਾਕ ਲਈ ਪ੍ਰੋਬਲਮ ਕਿੱਦਾਂ ਵਧਣੀ ਆ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਬਹੁਤ ਦੁੱਖ ਨਾਲ ਅੱਜ ਗੱਲ ਕਰਨੀ ਪੈ ਰਹੀ ਹੈ, ਕਿਉਂਕਿ ਜਦੋਂ ਕਿਸੇ ਦੀ ਆਸ ਉਮੀਦ ਟੁੱਟਦੀ ਹੈ ਉਹਦਾ ਦੁੱਖ ਕੀ ਹੁੰਦਾ ਸਿਰਫ ਉਹੀ ਬੰਦਾ ਜਾਣਦਾ ਹੈ ਕਿ ਜਿਹਦੀਆਂ ਇਹ ਟੁੱਟੀਆਂ ਹੁੰਦੀਆਂ ਆਸਾਂ ਉਮੀਦਾਂ। ਭੱਲਾ ਸਾਹਿਬ ਦੇ ਜਾਣ ਦਾ ਦੁੱਖ ਹੈਗਾ, ਪਰ ਉਸ ਤੋਂ ਵੱਧ ਦੁੱਖ ਇਹ ਹੈ ਵੀ ਆਹ ਜਵਾਕ ਦਾ। ਇਹ ਭੀੜ ਦੇ ਵਿੱਚ ਜਦੋਂ ਖੜਾ, ਲੋਕਾਂ ਦੇ ਵਿੱਚ ਖੜਾ, ਮੈਨੂੰ ਇਕੱਲਾ ਹੀ ਲੱਗਿਆ, ਕਿਉਂਕਿ ਇਹਦੀਆਂ ਆਸਾਂ ਉਮੀਦਾਂ ਰੱਬ ਨਾ ਕਰੇ ਟੁੱਟਣ। ਇਹਨੂੰ ਕਈ ਲੋਕ ਐ ਦੇਖ ਕੇ ਲੱਗਦੇ ਹੋਣੇ ਪਏ ਕੰਮ ਆਉਣਗੇ, ਪਰ ਇਹ ਕੰਮ ਆਉਣ ਵਾਲੇ ਹੈ ਨਹੀਂ। ਇਹ ਪਹਿਲਾਂ ਤੋਂ ਐਕਟਰ ਜਾਂ ਸਿੰਗਰ ਇਹ ਸਭ ਕੁਝ ਕਰਦੇ ਰਹੇ ਆ, ਬਾਲੀਵੁੱਡ ਤੋਂ ਲੈ ਕੇ ਪੰਜਾਬੀ ਇੰਡਸਟਰੀ ਤੱਕ, ਉਹ ਸਾਰੇ ਤੁਹਾਨੂੰ ਐਗਜ਼ਾਮਪਲ ਦੇ ਕੇ ਦੱਸ ਦਊਂਗਾ। ਤੁਸੀਂ ਸੋਚ ਕੇ ਦੇਖੋ ਭਈ ਭੱਲਾ ਸਾਹਿਬ ਜਦੋਂ ਜਿਉਂਦੇ ਸੀ ਉਹ ਕਿੰਨਿਆਂ ਨਾਲ ਕੰਮ ਕਰਦੇ ਸੀ, ਇਹਨਾਂ ਨੇ ਕਿੰਨਿਆਂ ਨੇ ਇੱਥੇ ਲੋਕ ਲਾਜ ਨੂੰ ਵੀ ਆਏ ਦੱਸਿਆ ਵੀ ਅਸੀਂ ਬਹੁਤ ਕਰਦੇ ਹਾਂ, ਸ਼ੋਅ ਵੀ ਕੀਤਾ, ਇੱਕ ਦੂਏ ਨੂੰ ਦੇਖਦੇ ਦਿਖਾਉਂਦੇ ਰੋਏ ਵੀ, ਬੋਕ ਵੀ ਪਾਏ। ਪਰ ਇਹ ਬੰਦੇ ਜਿਹੜੇ ਇਹਨਾਂ ਜਿਨ੍ਹਾਂ ਦੇ ਕੰਮ ਆਏ ਕਈ ਕਈ ਸਾਲ, ਉਹਨਾਂ ਦੇ ਕੰਮ ਇਹ ਕਦੀ ਨਹੀਂ ਆਉਂਦੇ, ਜਾਂ ਉਹਨਾਂ ਦੇ ਫੋਨ ਨਹੀਂ ਚੱਕਦੇ ਜਾਂ ਉਹਨਾਂ ਨੂੰ ਫੋਨ ਨਹੀਂ ਕਰਦੇ। ਕਈ ਕਈ ਸਾਲ ਉਹਨਾਂ ਦੇ ਘਰੀਂ ਬਹਿੰਦੇ ਰਹੇ ਜਿਨ੍ਹਾਂ ਦੇ ਇਹ ਅੱਧ ਪਚੱਧੇ ਪਤਲੇ ਪਤਲੇ ਜਿਹੇ ਐਕਟਰ ਕਈਆਂ ਇਹਨਾਂ ਚੋਂ, ਕਈਆਂ ਦੀ ਮੈਂ ਗੱਲ ਹਲੇ ਕਰੂੰਗਾ ਗਾਂਹ ਜਾ ਕੇ। ਤੇ ਸੋਚ ਕੇ ਦੇਖੋ, ਮੈਨੂੰ ਲੱਗਦਾ ਸੀ ਟਾਈਮ ਪਊਗਾ ਲੇਟ ਇਹ ਆਪਣੀ ਔਕਾਤ ਦਿਖਾਉਣਗੇ, ਪਰ ਨਹੀਂ ਤਾਂ ਸ਼ਾਮ ਨੂੰ ਹੀ ਦਿਖਾਤੀ। ਜਿੱਦਣ ਇਹਨਾਂ ਦਾ ਸੰਸਕਾਰ ਹੋਇਆ ਉਦਣ ਹੀ ਸ਼ਾਮ ਨੂੰ ਦੇਖੋ ਭਈ ਉਹ ਫੇਅਰ ਅਵਾਰਡ ਸੀਗਾ, ਫਿਲਮ ਫੇਅਰ ਸੀਗਾ, ਤੇ ਉਧਰ ਮੀਡੀਆ ਦੀ ਪੋਲ ਮੀਡੀਆ ਤੋਂ ਕਿਉਂ ਖੁੱਲ ਗਈ? ਕਿਉਂਕਿ ਇਹਨਾਂ ਨੇ ਉਹਨਾਂ ਨਾਲ ਵਿਤਕਰਾ ਕੀਤਾ। ਇਹਨਾਂ ਨੂੰ ਮੁੰਬਈ ਵਾਲਿਆਂ ਦੀ ਬਾਂਹ ਮਿਲੀ, ਉਹ ਬਾਂਹ ਫੜ ਕੇ ਨਹੀਂ ਇਹਨਾਂ ਦੀ ਛੱਡਤੀ। ਤੇ ਮੀਡੀਆ ਵਾਲਿਆਂ ਨੇ ਗੁੱਸੇ 'ਚੋਂ ਕੀ ਕੀ ਬੋਲਿਆ ਭਾਈ ਸਾਹਿਬ ਨੇ ਇਹਨਾਂ ਨੇ। ਇਹ ਕਹਿੰਦੇ ਭਈ ਦਿਨੇ ਉਧਰ ਬੋਕ ਪਾਈ ਗਿਆ, ਜੇ ਇੰਨਾ ਹੀ ਸੀ ਤਾਂ ਮੈਂ ਇਹਨਾਂ ਨੇ ਕੈਂਸਲ ਕਿਉਂ ਨਹੀਂ ਕਰਵਾਇਆ? ਤੇ ਇਹਨਾਂ ਨੇ ਇਹ ਵੀ ਕਿਹਾ ਵੀ ਉੱਥੇ ਰੋਂਦੇ ਰਹੇ ਤੇ ਹੁਣ ਸ਼ਾਮ ਨੂੰ ਇੱਧਰ ਭੰਗੜੇ ਪਾਉਣਗੇ ਸਾਰੇ, ਔਰ ਪਏ ਵੀ, ਹਲੇ ਤੱਕ ਵੀਡੀਓ ਨਹੀਂ ਸਾਹਮਣੇ ਆਈਆਂ। ਉਹ ਹੁੰਦਾ ਏ, ਇਹ ਕਰਦੇ ਆ। ਇਹੀ ਹਾਲ ਪਹਿਲਾਂ ਤੋਂ ਬਾਲੀਵੁੱਡ ਵਿੱਚ ਹੀ ਹੁੰਦਾ ਆਇਆ। ਬਾਲੀਵੁੱਡ ਦੇ ਵਿੱਚ ਤੁਸੀਂ ਰਾਜਕੁਮਾਰ ਦੇ ਬੇਟੇ ਦੀ ਗੱਲ ਲੈ ਲਓ, ਰਾਜਕੁਮਾਰ ਦੇ ਬੇਟੇ ਦੇ ਪੈਰ ਲੱਗਣ ਦਿੱਤੇ ਇਹਨਾਂ ਨੇ? ਮਹਿਮੂਦ ਦੇ ਬੇਟੇ ਦੇ ਪੈਰ ਲੱਗਣ ਦਿੱਤੇ ਇਹਨਾਂ ਨੇ? ਨਾ।
ਉਹ ਬਾਪ ਦੇ ਬਦਲੇ ਜਵਾਕਾਂ ਤੋਂ ਲੈਂਦੇ ਆ। ਇਹ ਇਹ ਗੱਲਾਂ ਵੀ ਕਹਿੰਦੇ ਰਹੇ ਵੀ ਭੱਲਾ ਪੈਸੇ ਘੱਟ ਨਹੀਂ ਕਰਦਾ ਸਾਡੇ ਲਈ। ਬਾਈ ਤੁਸੀਂ ਕਰਦੇ ਹੋ ਕਿਸੇ ਲਈ? ਜਾਂ ਉਦੋਂ ਜਵਾਕ ਲਈ ਤਾਂ ਚਲੋ ਇਹ ਕਰਕੇ ਨਹੀਂ ਪੁੱਛਿਆ ਵੀ ਚਲੋ ਪਿਓ ਹੈਗਾ। ਜੇ ਹੁਣ ਹੀ ਇੰਨਾ ਮੁਹੱਬਤ ਹੈ ਤੇ ਰੱਬ ਕਰੇ ਇਹਨਾਂ ਚੋਂ ਇਹ ਸਾਰੇ ਨੂੰ ਕੰਮ ਦਵਾਉਣ, ਪਰ ਉਹ ਆਸ ਉਮੀਦ ਟੁੱਟਣੀ ਹੈ, ਨਹੀਂ ਹੋਣੀ, ਕਿਉਂਕਿ ਇਹਨਾਂ ਦੀ ਫਿਤਰਤ ਜ਼ਿਆਦਾਤਰ ਇਦਾਂ ਦੀ ਆ। ਤੇ ਗਾਹਾਂ ਚੱਲ ਕੇ ਤੁਸੀਂ ਦੇਖ ਲਓ, ਜੇ ਕਹੋਗੇ ਤੁਸੀਂ ਬਾਲੀਵੁੱਡ ਹੈ, ਉਹ ਤਾਂ ਰਾਜਕੁਮਾਰ ਨੇ ਕੀਤਾ, ਪੰਜਾਬੀ ਐ ਨਹੀਂ, ਤੇ ਪੰਜਾਬੀ ਮਾਨਕ ਸਾਹਿਬ ਦੇ ਬੇਟੇ ਦੀ ਗੱਲ ਕਰ ਲਓ ਫਿਰ। ਇਦਾਂ ਹੀ ਬਹੁਤ ਲੋਕ ਨੇ, ਚਮਕੀਲੇ ਦੇ ਮੁੰਡੇ ਦੀ ਗੱਲ ਕਰ ਲਓ। ਹੁਣ ਕਹਿ ਦੋਗੇ ਉਹ 'ਚ ਟੈਲੈਂਟ ਨਹੀਂ ਸੀ, ਕੁਝ ਹੋਰ ਕਰਦੇ, ਪਰ ਨਹੀਂ, ਇਹ ਬਾਪ ਦਾ ਬਦਲਾ ਬੇਟੇ ਤੋਂ ਲੈਂਦੇ ਆ ਫਿਰ, ਜਦੋਂ ਉਹਦੇ ਮੂਹਰੇ ਬੋਲ ਨਾ ਪਾਉਣ। ਉਹਦੇ ਮੂਹਰੇ ਚਲੋ ਉਹਨਾਂ ਦਾ ਕੰਮ ਚੱਲਿਆ ਸੀ ਭੱਲੇ ਦਾ ਤੇ ਇਹਨਾਂ ਨੇ ਨਹੀਂ ਉਹ ਗੱਲ ਕੀਤੀ। ਮੈਂ ਭੱਲਾ ਸਾਹਿਬ ਤੇ ਪੋਸਟ ਪਾਈ ਸੀ ਇੱਕ, ਉਹਨਾਂ ਨੇ ਕੁੜੀਆਂ ਬਾਰੇ ਜੋ ਬੋਲਿਆ ਮੈਂ ਉਹੀ ਉਹਨਾਂ ਤੇ ਪੋਸਟ ਪਾਈ, ਉੱਥੇ ਉਹ ਗਲਤ ਸੀਗੇ ਤੇ ਸੀਗੇ। ਪਰ ਹਾਂ, ਇਹ ਗੱਲ ਦਾ ਦੁੱਖ ਹੈ ਵੀ ਉਮਰ ਬਹੁਤ ਘੱਟ ਸੀ ਨਾ ਕਈਆਂ ਚੋਂ, ਉਹ ਟਾਈਮ ਤੋਂ ਪਹਿਲਾਂ ਚੱਲ ਗਏ। ਮੈਂ ਇਹ ਗੱਲ ਤਾਂ ਕਹਿੰਦਾ ਵੀ ਉਹਨਾਂ ਦਾ ਇੰਨਾ ਦੁੱਖ ਨਹੀਂ, ਕਿਉਂਕਿ ਉਹਨੇ ਆਖਰੀ ਟਾਈਮ ਦੇ ਵਿੱਚ ਦੁੱਖ ਬਹੁਤ ਕੱਟੇ, ਬਹੁਤ ਦੁਖੀ ਰਹੇ ਉਹ, ਹਾਲਤ ਉਹਨਾਂ ਦੀ ਬਹੁਤ ਖਰਾਬ ਸੀ। ਉਦੋਂ ਬਹੁਤ ਘੱਟ ਲੋਕ ਹਸਪੀਟਲ ਗਏ ਆ, ਬਸ ਇਹ ਗੱਲਾਂ ਕਰੀ ਜਾਂਦੇ ਕਿ ਹਾਂ ਫੋਨ ਤੇ ਗੱਲ ਹੋ ਗਈ ਫਲਾਨਾ। ਜਦੋਂ ਬਿਮਾਰ ਪੈ ਗਏ ਤਾਂ ਬਹੁਤ ਘੱਟ ਲੋਕਾਂ ਨੇ ਉਹਨਾਂ ਦੀ ਸਾਰ ਲਈ ਹੈ, ਸੱਚ ਇਹ ਹੈ, ਪਰ ਬੋਲਦਾ ਕੋਈ ਨਹੀਂ। ਮੀਡੀਆ ਵਾਲਿਆਂ ਨੇ ਇਹਨਾਂ ਦੀ ਸ਼ਾਮ ਨੂੰ ਪੋਲ ਖੋਲਤੀ ਹੈ, ਜਿਹੜੇ ਆਮ ਬੰਦੇ ਥੱਲੇ ਗਲਤ ਕਮੈਂਟ ਪਾਉਂਦੇ ਆ ਇਹਨਾਂ ਦੇ ਮਗਰ ਲੱਗ ਕੇ, ਉਹਨਾਂ ਨੂੰ ਇੱਥੋਂ ਸਿੱਖਣਾ ਚਾਹੀਦਾ ਵੀ ਭਾਈ ਇਹ ਮੀਡੀਆ ਦੇ ਨਹੀਂ ਹੋਏ, ਜਿਹੜਾ ਰੋਜ਼ ਮੀਡੀਆ ਇਹਨਾਂ ਦੇ ਕੰਮ ਆਉਂਦਾ, ਤੇ ਤੁਹਾਡਾ ਕਮੈਂਟ ਪਾਉਣ ਵਾਲਿਆਂ ਦੇ ਸਕੇ ਹੋ ਜਾਣਗੇ ਕਿਤੇ, ਹਾਕ ਮਾਰ ਕੇ ਦੇਖ ਲਓ। ਆਮ ਬੰਦਾ ਜਿਹੜਾ ਸਹੀ ਗੱਲ ਕਰਦਾ, ਸੱਚੀ ਗੱਲ ਕਰਦਾ, ਉਹ ਤੁਹਾਡੇ ਕੰਮ ਆਜੂ। ਜਿੱਦਾਂ ਕਿ ਥੋੜ੍ਹੇ ਦਿਨ ਪਹਿਲਾਂ ਕਿਸੇ ਬੰਦੇ ਨੇ ਕਿਤਾਬਾਂ ਲਈ ਗੱਲ ਕੀਤੀ ਸੀ, ਅਸੀਂ ਗੱਲ ਕੀਤੀ ਤਾਂ ਕਿਤਾਬਾਂ ਉਹ ਬੰਦੇ ਨੂੰ ਪਹੁੰਚੀਆਂ ਵੀ, ਅਸੀਂ ਪਹੁੰਚਾਤੀਆਂ, ਪਰ ਇਹ ਪਹੁੰਚਾਉਣਗੇ। ਬੜਬੜੀਆਂ ਵੀਡੀਓ ਬਣਾਉਣ ਵਾਲੇ, ਪਿੱਛੇ ਕਿਤਾਬਾਂ ਦਿਖਾਉਣ ਵਾਲੇ, ਧਰਮ ਦੀਆਂ ਪ੍ਰਚਾਰ ਕਰਨ ਵਾਲਿਆਂ ਨੇ ਵੀ ਕਿਤਾਬਾਂ ਨਹੀਂ ਭੇਜੀਆਂ ਉਹ ਬੰਦੇ ਨੂੰ, ਸਾਡੇ ਵੱਲੋਂ ਤਾਂ ਕਿਸੇ ਬੰਦੇ ਨੇ ਭੇਜਤੀਆਂ। ਇਹਨਾਂ ਦੀ ਇਹੀ ਔਕਾਤ ਹੈ, ਜਿਹੜੇ ਪੈਸੇ ਲੈ ਕੇ ਕਹਿੰਦੇ ਅੱਜ ਫੈਂਟਾ ਪੀ ਲਓ, ਕੱਲ੍ਹ ਨੂੰ ਕੋਕ ਪੀ ਲਓ, ਉਹਨਾਂ ਤੇ ਭਰੋਸਾ ਨਾ ਕਰੋ। ਅਸੀਂ ਪਹਿਲਾਂ ਤੋਂ ਹੀ ਅਲੱਗ ਸੀਗੇ, ਨਿਭਾਉਣ ਵਾਲੇ ਸੀ, ਤਾਂ ਸ਼ਾਇਦ ਪਿੱਛੇ ਰਹੇ ਹਾਂ। ਬਾਕੀ ਫਿਲਮ ਇਹਨਾਂ ਤੋਂ ਵਧੀਆ ਬਣਾਵਾਂਗੇ, ਜੇ ਚਾਂਸ ਲੱਗਿਆ, ਗੱਲਬਾਤ ਚੱਲਦੀ ਹੈ ਤੇ ਕੋਈ ਇੱਕ ਅੱਧਾ ਨਿੱਤਰੂਗਾ ਸਾਥ ਦੇਣ ਲਈ ਤੇ ਦੇਖ ਲਾਂਗੇ। ਪਰ ਇਹਨਾਂ ਦੀ ਫਿਤਰਤ ਇਦਾਂ ਦੀ ਆ, ਕਿੰਨੀ ਵਾਰ ਕਿੰਨਿਆਂ ਬੰਦਿਆਂ ਦੀਆਂ ਗੱਲਾਂ ਦੱਸ ਚੁੱਕੇ ਆ, ਪਰ ਸਾਡਾ ਫਰਜ਼ ਆ ਤੁਹਾਡੇ ਤੱਕ ਸੱਚ ਪਹੁੰਚਾਉਣਾ। ਮੀਡੀਆ ਨੇ ਪਹੁੰਚਾਤਾ। ਤੇ ਰਾਜ ਕੁਮਾਰ ਨੇ ਆਪਣੇ ਬੇਟੇ ਨੂੰ ਹਮੇਸ਼ਾ ਇਹ ਗੱਲ ਕਹੀ ਸੀ ਕਿ ਜਦੋਂ ਮੈਂ ਮਰਾਂ ਇਸ ਕੌਮ ਨੂੰ ਨਾ ਬੁਲਾਈਂ। ਤੇ ਮਰਦੇ ਟਾਈਮ 'ਚ ਜਦੋਂ ਉਹ ਮਰਨ ਵਾਲੇ ਸੀ ਤਾਂ ਆਪਣੇ ਪੁੱਤ ਨੂੰ ਕੋਲ ਬੁਲਾ ਕੇ ਕਹਿੰਦੇ ਵੀ ਤੂੰ ਪੁੱਛਦਾ ਰਹਿਣਾ ਵੀ ਕਿਉਂ ਨਾ ਬੁਲਾਵਾਂ, ਤੇ ਸੁਣ। ਉਹਨਾਂ ਨੇ ਹਿੰਦੀ 'ਚ ਕਿਹਾ, ਇਹ ਡਾਇਲੌਗ ਹਿੰਦੀ 'ਚ ਮਤਲਬ ਵਧੀਆ ਲੱਗਣਾ, ਕਹਿੰਦੇ ਹਮ ਨਹੀਂ ਚਾਹਤੇ ਇਹ ਲੋਕ ਖੜੇ ਹੋਂ ਰਾਜਕੁਮਾਰ ਲੇਟਾ ਹੋ ਜ਼ਮੀਨ ਪੇ।
ਇਹ ਡਾਇਲੌਗ ਉਹਨਾਂ ਨੇ ਕਿਉਂ ਮਾਰਿਆ ਸੀ, ਇਹਨਾਂ ਲਈ ਸੋਚੋ। ਮਹਿਮੂਦ ਸਾਹਿਬ ਕਿੰਨਿਆਂ ਦੀ ਮਦਦ ਕਰਤੀ, ਇਹ ਕੰਮ ਨਹੀਂ ਆਏ। ਮਾਣਕ ਦੇ ਮੁੰਡੇ ਦੇ ਕੰਮ ਨਹੀਂ ਆਏ, ਉਹਦੇ ਨਾਲ ਕਿੰਨੇ ਯਾਰੀਆਂ ਪਾ ਕੇ ਉਹਨੂੰ ਵਰਤਦੇ ਰਹੇ ਪਹਿਲਾਂ। ਇਹ ਕੌਮ ਇਦਾਂ ਦੀ ਹੈ। ਕਈ ਜਿਹੜੇ ਮੈਨੂੰ ਕਹਿੰਦੇ ਮੈਂ ਗੱਲ ਕਰਦਾ, ਮੈਂ ਇਹ ਗੱਲ ਕਿਉਂ ਕਰਦਾ? ਭਾਈ ਸਾਹਿਬ, ਮੈਂ ਅਲੱਗ ਇੱਕ ਝੰਡਾ ਤਾਂ ਚੱਕਿਆ ਸੀ ਨਾ ਨਹੀਂ ਸੱਚ ਬੋਲਣ ਲਈ। ਜਿੰਨੇ ਕੁ ਟਾਈਮ ਹੈਗਾ ਬੋਲਦਾ ਜਾਂਦਾ, ਜੇ ਸਹੀ ਹੋ ਗਿਆ ਕੁਝ ਠੀਕ ਹੈ, ਨਹੀਂ ਜਿੰਨਾ ਕੁ ਬੋਲਤਾ ਠੀਕ ਹੈ, ਜਿੰਨਾ ਕੁ ਬੋਲਾਂਗੇ ਠੀਕ ਹੈ। ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਜੇ ਰੱਬ ਨਾ ਕਰੇ ਮੈਨੂੰ ਕੁਝ ਹੋਵੇ ਤਾਂ ਬਾਈ ਉਹਨਾਂ ਬੰਦਿਆਂ ਦਾ ਸਾਥ ਦਿਓ ਜਿਹੜੇ ਪੰਜਾਬ ਤੋਂ ਬਾਹਰ ਸੀ। ਬਾਹਰਲਿਆਂ ਨੇ ਪੰਜਾਬ ਤੋਂ ਮੇਰਾ ਸਾਥ ਦਿੱਤਾ। ਪੰਜਾਬੀ ਜਿਨ੍ਹਾਂ ਦੇ ਲਈ ਅਸੀਂ ਖੜੇ ਹੋਏ ਆ, ਜਾਂ ਇਹ ਜਿਹੜੇ ਬੜੇ ਬੜੇ ਐਕਟਰ ਬਣੇ ਆ, ਇਹਨਾਂ ਨਾਲ ਕਿੰਨੇ ਲੋਕ ਖੜੇ ਹੋਏ ਆ, ਉਹਨਾਂ ਦਾ ਕਦੀ ਇਹ ਫੋਨ ਨਹੀਂ ਚੱਕਦੇ, ਗੱਲ ਨਹੀਂ ਕਰਦੇ। ਇਹ ਸੱਚ ਹੈ ਬਹੁਤ ਵੱਡਾ। ਮਿਹਰਬਾਨੀ, ਸ਼ੁਕਰੀਆ। ਅਗਲੀ ਵੀਡੀਓ ਨਾਲ ਅੱਗੇ ਮਿਲਾਂਗੇ।